ਹਾਂਜੀ ਕਿਸਾਨ ਭਰਾਵੋ, ਸਵਾਗਤ ਆ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਕਈ ਸੰਦ ਸੇਲ ਵਾਸਤੇ ਲੈ ਕੇ ਆਏ ਆ, ਵੀਡੀਓ ਨੂੰ ਸਾਰੀ ਨੂੰ ਦੇਖ ਲਿਓ ਜੀ। ਪਹਿਲਾਂ ਗੱਲ ਕਰਦੇ ਆ, ਸਵਰਾਜ 855 ਟਰੈਕਟਰ ਹੈ ਜੀ, 4 ਮਾਡਲ ਆ, ਪਿੰਡ ਦੁੰਨੇ ਕੇ, ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਦੇ ਵਿੱਚ। ਨੰਬਰ ਵੀਰਾਂ ਦਾ ਨੋਟ ਕਰ ਲਓ ਜੀ, 99147 47930। ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਲੈ ਸਕਦੇ ਹੋ। ਸਾਰਾ ਟਰੈਕਟਰ ਜੈਨੂਅਨ ਆ, ਰਿਮਾਂ ਦਾ, ਬਾਡੀ ਚਾਸੀ ਲਿੰਕਾਂ ਦਾ ਟਰੈਕਟਰ ਸਾਰਾ ਓਰੀਜਨਲ ਆ ਜੀ। ਰੇਟ 2,85,000 ਵੀਰਾਂ ਦੀ ਡਿਮਾਂਡ ਆ, ਮੌਕੇ ਤੇ ਮਾਣ ਤਾਣ ਹੋ ਜੂਗਾ, ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ ਜੀ। ਅੱਗੇ ਗੱਲ ਕਰਦੇ ਹਾਂ ਜੀ, ਮਹਿੰਦਰਾ 265 ਟਰੈਕਟਰ ਭੂਮੀ ਪੱਤਰ ਵਿਕਾਊ ਆ ਜੀ। ਇੱਕ ਮਾਡਲ ਆ, ਪੀਲੇ ਰਿਮ ਵਾਲਾ ਟਰੈਕਟਰ ਆ ਜੀ, ਨਵੇਂ ਟਾਇਰਾਂ ਦੇ ਵਿੱਚ ਆ, ਪੰਜਾਬ ਨੰਬਰ ਆ ਜੀ। ਰੇਟ ਆ 2,25,000 ਰੁਪਈਆ। ਚੰਗੇ ਟਾਇਰ ਪਏ ਆ ਜੀ, ਬਾਡੀ ਚਾਸੀ ਲਿੰਕਾਂ ਦਾ ਟਰੈਕਟਰ ਸਾਫ਼ ਪਿਆ, ਵਧੀਆ ਪਿਆ। 7837711673, 7837711673 ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ ਤੇ ਭਰਾਵੋ ਲੈ ਸਕਦੇ ਹੋ ਜੀ। ਅੱਗੇ ਗੱਲ ਕਰਦੇ ਹਾਂ, ਸਵਰਾਜ 855 ਟਰੈਕਟਰ ਵਿਕਾਊ ਆ ਜੀ, 2002 ਮਾਡਲ ਹੈ, ਪਿੰਡ ਜੋਧਪੁਰ ਪੱਖੋ ਪੱਖਰ। ਰੇਟ ਹੈਗਾ ਜੀ 2,80,000 ਰੁਪਏ ਡਿਮਾਂਡ ਹੈ। ਬਾਡੀ ਚਾਸੀ ਲਿੰਕਾਂ ਦਾ ਟਰੈਕਟਰ ਵਧੀਆ ਪਿਆ ਜੀ, ਸਾਫ਼ ਪਿਆ, ਇੰਜਨ ਗੇਅਰ ਦਾ ਓਕੇ ਆ, ਵਾਹ ਕੇ ਚਲਾ ਕੇ ਦੇਖ ਸਕਦੇ ਹੋ। ਵੱਡੇ ਐਕਸਲਾਂ ਦੇ ਵਿੱਚ ਆ, ਕੰਡੀਸ਼ਨ ਦੇਖ ਸਕਦੇ ਹੋ ਜੀ। BKT ਦੇ ਪੱਕੇ ਟਾਇਰਾਂ ਦੇ ਵਿੱਚ ਆ। ਨੰਬਰ ਵੀਰਾਂ ਦਾ ਜੀ 7976602122, 7976602122 ਤੇ ਫੋਨ ਕਰਕੇ ਟਰੈਕਟਰ ਬਾਰੇ ਇੱਕ ਵਾਰੀ ਜਾਣਕਾਰੀ ਫੋਨ ਤੇ ਭਰਾਵੋ ਜ਼ਰੂਰ ਲੈ ਲਿਆ ਕਰੋ ਜੀ, ਤਾਂ ਜੋ ਤੁਹਾਨੂੰ ਪ੍ਰੋਪਰ ਜਾਣਕਾਰੀ ਮਿਲ ਸਕੇ। ਅੱਗੇ ਗੱਲ ਕਰਦੇ ਹਾਂ ਜੀ, ਮਿੱਟੀ ਵਾਲੀ ਮਸ਼ੀਨ ਵਿਕਾਊ ਆ। ਮਿੱਟੀ ਵਾਲੀ, ਪਟੇ ਵਾਲੀ, ਹਰਵਿੰਦਰਾ ਕੰਪਨੀ ਦੀ ਮਸ਼ੀਨ ਆ ਜੀ। ਇਹ 18 ਮਾਡਲ ਹੈ, ਰੇਟ ਇਹਦਾ 1,65,000 ਰੁਪਈਆ ਡਿਮਾਂਡ ਹੈ ਜੀ। 98146 44983, 96 98146 44983 ਤੇ ਫੋਨ ਕਰਕੇ ਤੁਸੀਂ ਪਟੇ ਵਾਲੀ ਮਿੱਟੀ ਵਾਲੀ ਮਸ਼ੀਨ ਬਾਰੇ ਪ੍ਰੋਪਰ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ। ਤੁਸੀਂ ਵੀ ਸਾਡੇ ਪੇਜ ਤੇ ਕੋਈ ਵੀ ਐਡ ਕਰਵਾ ਸਕਦੇ ਹੋ ਜੀ ਵੀਡੀਓ ਫੋਟੋ ਭੇਜ ਕੇ। ਅੱਗੇ ਗੱਲ ਕਰਦੇ ਹਾਂ ਜੀ, ਤੂੜੀ ਵਾਲਾ ਰੀਪਰ ਵਿਕਾਊ ਆ ਜੀ। ਇੱਕ ਵੀਰਾਂ ਕੋਲੇ ਟਰਾਲੀ ਹੈ, ਜਾਲੀ ਲੱਗੀ ਹੋਈ ਹੈ ਜੀ, ਟਰਾਲੀ ਵਿਕਾਊ ਆ। ਦੋਵੇਂ ਸੰਦ ਇੱਕੋ ਘਰੇ ਇੱਕੋ ਵੀਰ ਦੇ ਵਿਕਾਊ ਆ। ਰੇਟ ਆ ਜੀ 3,20,000 ਰੁਪਏ ਡਿਮਾਂਡ ਆ। 15 ਮਾਡਲ ਵਿਸ਼ਵਕਰਮਾ ਕੰਪਨੀ ਦਾ ਰੀਪਰ ਆ ਜੀ। ਪਿੰਡ ਹੈਗਾ ਵੀਰਾਂ ਦਾ ਦਿਆਲਪੁਰਾ, ਏਰੀਆ ਤਰਨ ਤਾਰਨ ਸਾਹਿਬ ਦੇ ਵਿੱਚ ਪੈ ਜਾਂਦਾ ਜੀ। ਨੰਬਰ ਵੀਰਾਂ ਦਾ ਨੋਟ ਕਰ ਲਓ ਜੀ, 6284960523, 6284960523 ਤੇ ਫੋਨ ਕਰਕੇ ਤੁਸੀਂ ਦੋਵੇਂ ਸੰਦਾਂ ਬਾਰੇ ਜਾਣਕਾਰੀ ਲੈ ਸਕਦੇ ਹੋ ਜੀ। ਤੁਸੀਂ ਸਾਡੇ ਪੇਜ ਤੇ ਐਡ ਕਰਵਾ ਸਕਦੇ ਹੋ, ਵੀਡੀਓ ਫੋਟੋ ਦੇ ਨਾਲ ਪ੍ਰੋਪਰ ਜਾਣਕਾਰੀ ਜ਼ਰੂਰ ਭੇਜਿਆ ਕਰੋ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਅੱਗੇ ਜੀ 13x7 ਦੀ ਟਰਾਲੀ ਹੈ ਜੀ, ਡਬਲ ਟਾਇਰਾਂ ਦੇ ਵਿੱਚ, ਬੈੱਡ ਵਗੈਰਾ ਨਾਲ ਹੈਗਾ ਜੀ। ਰੇਟ 1,75,000 ਰੁਪਈਆ, ਏਰੀਆ ਅੰਮ੍ਰਿਤਸਰ ਸਾਹਿਬ। 9781008303, 9781008303 ਤੇ ਫੋਨ ਕਰਕੇ ਤੁਸੀਂ 13 ਫੁੱਟੀ ਟਰਾਲੀ ਖਰੀਦ ਸਕਦੇ ਹੋ ਜੀ। 7 ਫੁੱਟ ਦੀ ਚੌੜਾਈ ਹੈ, 13 ਫੁੱਟ ਦੀ ਲੰਬਾਈ ਹੈ, ਡਬਲ ਟਾਇਰ ਆ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਸਾਫ਼ ਹਾਲਤ ਦੇ ਵਿੱਚ ਇਹ ਟਰਾਲੀ ਵੀਰਾਂ ਦੀ ਵਿਕਾਊ ਹੈ ਜੀ। ਵੀਡੀਓ ਨੂੰ ਸਾਰੀ ਨੂੰ ਦੇਖਿਆ ਕਰੋ, ਦੱਬ ਕੇ ਗਰੁੱਪਾਂ 'ਚ ਸ਼ੇਅਰ ਕਰਿਆ ਕਰੋ ਜੀ। ਅੱਗੇ ਗੱਲ ਕਰਦੇ ਹਾਂ, ਜੇ ਕਿਸੇ ਵੀਰ ਭਰਾ ਨੇ ਤੂੜੀ ਵਾਲਾ ਰੀਪਰ ਵੇਚਣਾ ਹੋਵੇ, KS company ਦਾ ਹੋਵੇ, 14-15 ਮਾਡਲ ਹੋਵੇ, ਵੀਰਾਂ ਨੇ ਲੈਣਾ, ਡੱਬਵਾਲੀ ਦੇ ਨੇੜਲੇ ਵੀਰਾਂ ਨੇ ਵੇਚਣਾ ਹੋਵੇ ਤਾਂ ਦੱਸਿਓ ਜ਼ਰੂਰ ਜੀ। 85709 94964, 85709 94964 ਤੇ ਫੋਨ ਕਰਕੇ ਵੀਰਾਂ ਨੂੰ ਦੱਸ ਸਕਦੇ ਹੋ ਜੀ। ਡੱਬਵਾਲੀ ਏਰੀਏ ਦੇ ਵਿੱਚ ਵਿੱਚ ਹੋਵੇ ਤਾਂ ਬਾਹਲੀ ਵਧੀਆ ਗੱਲ ਆ। ਅੱਗੇ ਜੀ ਵੀਰਾਂ ਨੇ 16 ਮਾਡਲ ਕੰਬਾਈਨ ਵੇਚਣੀ ਆ, ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ, ਏਰੀਆ ਤਰਨਤਾਰਨ ਸਾਹਿਬ, ਰੇਟ 10,20,000 ਰੁਪਏ ਡਿਮਾਂਡ ਕਰਦੇ ਆ ਜੀ। 98152 30534, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਕੰਬਾਈਨ ਬਾਰੇ ਪ੍ਰੋਪਰ ਜਾਣਕਾਰੀ ਵੀਰਾਂ ਤੋਂ ਲੈ ਸਕਦੇ ਹੋ ਜੀ। ਬਹੁਤ ਵਧੀਆ ਕੰਬਾਈਨ ਆ ਵੀਰਾਂ ਦੀ ਇਹ। ਅੱਗੇ ਗੱਲ ਕਰਦੇ ਹਾਂ ਜੀ, ਵੀਰਾਂ ਦੀ ਇੰਡੀਕਾ ਗੱਡੀ ਵਿਕਾਊ ਹੈ, ਰੇਟ ਜੀ 1,15,000 ਰੁਪਈਆ। ਫਿਰੋਜ਼ਪੁਰ ਦੇ ਵਿੱਚ ਗੱਡੀ ਨਾਮ ਹੋਈ ਆ, ਹਰਿਆਣਾ ਨੰਬਰ ਦੀ ਗੱਡੀ ਸੀ, ਫਿਰੋਜ਼ਪੁਰ ਦੇ ਵਿੱਚ ਨਾਮ ਆ। ਮੋਗਾ ਏਰੀਏ ਦੇ ਵਿੱਚ ਗੱਡੀ ਖੜ੍ਹੀ ਹੈ ਜੀ ਹੁਣ। 99159 09917, 99159 09917 ਤੇ ਫੋਨ ਕਰਕੇ ਤੁਸੀਂ ਗੱਡੀ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਵੀਰਾਂ ਨੇ ਮਾਡਲ ਨਹੀਂ ਦੱਸਿਆ, ਇੱਕ ਵਾਰੀ ਵੀਰਾਂ ਨੂੰ ਮਾਡਲ ਜ਼ਰੂਰ ਪੁੱਛ ਲਿਓ। ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਸਾਨੂੰ ਪ੍ਰੋਪਰ ਜਾਣਕਾਰੀ ਭਰਾਵੋ ਭੇਜਿਆ ਕਰੋ, ਤਾਂ ਜੋ ਵੀਡੀਓ ਦੇਖਣ ਵਾਲੇ ਵੀਰਾਂ ਨੂੰ ਕੋਈ ਵੀ ਦਿੱਕਤ ਨਾ ਆ ਸਕੇ। ਸਾਨੂੰ ਵੀਡੀਓ ਭੇਜਣ ਦੇ ਨਾਲ ਲਿਖ ਕੇ ਜ਼ਰੂਰ ਡਿਟੇਲ ਭੇਜਿਆ ਕਰੋ ਭਰਾਵੋ। ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਤੇ ਵੀਡੀਓ ਨੂੰ ਆਪਣੀ ਨੂੰ ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਅਸੀਂ ਹਰੇਕ ਵੀਰ ਦੀ ਐਡ ਲਾਉਣੇ ਆ, ਪ੍ਰੋਪਰ ਜਾਣਕਾਰੀ ਜਿਹੜੇ ਵੀਰ ਭੇਜਦੇ ਆ। ਵੀਡੀਓ ਨੂੰ ਜੀ ਸਾਰੀ ਨੂੰ ਦੇਖ ਲਿਆ ਕਰੋ ਤਾਂ ਜੋ ਤੁਹਾਨੂੰ ਪ੍ਰੋਪਰ ਜਾਣਕਾਰੀ ਮਿਲ ਸਕੇ। ਸਾਡਾ WhatsApp number ਥੱਲੇ ਸ਼ੋਅ ਆ ਜੀ, ਉਸ ਨੰਬਰ ਤੇ ਤੁਸੀਂ ਵੀਡੀਓ ਫੋਟੋ ਭੇਜ ਸਕਦੇ ਹੋ ਪ੍ਰੋਪਰ ਜਾਣਕਾਰੀ ਦੇ ਨਾਲ। ਅੱਗੇ ਜੀ ਸੋਨਾਲੀਕਾ 750 ਡਬਲ ਕਲੱਚ ਦੇ ਵਿੱਚ ਟਰੈਕਟਰ ਵਿਕਾਊ ਆ ਜੀ, ਏਰੀਆ ਗਿੱਦੜਬਾਹਾ, ਪਿੰਡ ਮੱਲਣ। ਰੇਟ ਆ ਜੀ 1,95,000 ਰੁਪਈਆ। ਸੈਲਫ ਨਵਾਂ ਲੱਗਿਆ, ਲਿਫਟ ਪੰਪ ਸਟੀਅਰਿੰਗ ਨਵਾਂ ਲੱਗਿਆ ਹੋਇਆ ਜੀ, ਤੁਹਾਡੇ ਸਾਹਮਣੇ ਵੀਡੀਓ ਦੇ ਵਿੱਚ ਦੇਖ ਸਕਦੇ ਹੋ। 94171 48607, 94171 48607 ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ ਜੀ। ਟਾਟਾ ਗ੍ਰੀਨ ਦੀ ਬੈਟਰੀ ਆ, ਵਧੀਆ ਪਈ ਆ ਗਾਰੰਟੀ 'ਚ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨ।